ਬਰੈਂਪਟਨ ਵਿਖੇ ਕਤਲ ਦੀ ਵਾਰਦਾਤ ਤੋਂ ਮਗਰੋਂ ਸਹਿਮ ਗਿਆ ਭਾਰਤੀ ਪਰਿਵਾਰ। ਤੁਹਾਨੂੰ ਦੱਸ ਦਈਏ ਕਿ ਬਰੈਂਪਟਨ ਰਹਿੰਦੇ ਭਾਰਤੀ ਮੂਲ ਦਾ ਪਰਿਵਾਰ ਬੇਹੱਦ ਡਰ ਗਿਆ, ਜਦੋਂ ਉਹਨਾਂ ਦੇ ਘਰ ਦੇ ਬਾਹਰ ਖੜ੍ਹੀ ਇੱਕ ਅਣਜਾਣ ਗੱਡੀ ਵਿੱਚੋਂ ਗੋਲੀਆਂ ਨਾਲ ਵਿੰਨ੍ਹੀ ਲਾਸ਼ ਬਰਾਮਦ ਕੀਤੀ ਗਈ। ਘਰ ਦੀ ਮਾਲਕਣ ਨੇ ਦੱਸਿਆ ਕਿ ਉਹ ਕੰਮ ਤੋਂ ਘਰ ਪਰਤੇ ਤਾਂ ਕਾਲੇ ਰੰਗ ਦੀ SUV ਘਰ ਦੇ ਡਰਾਈਵ-ਵੇ ਵਿੱਚ ਖੜ੍ਹੀ ਸੀ, ਜਿਸ ਵਿੱਚ ਦਾ ਇੰਜਨ ਜਿਹੜਾ ਸਟਾਰਟ ਸੀ ਅਤੇ ਹੈੱਡਲਾਈਟ ਚੱਲ ਰਹੀਆਂ ਸਨ। ਗਲੋਬਲ ਨਿਊਜ਼ ਦੀ ਰਿਪੋਰਟ ਮੁਤਾਬਕ ਉਹਨਾਂ ਦੱਸਿਆ ਕਿ ਪਹਿਲਾਂ ਕਦੇ ਇਹ ਗੱਡੀ ਨਹੀਂ ਦੇਖੀ। ਇਸੇ ਦੌਰਾਨ ਉਹਨਾਂ ਦਾ ਬੇਟਾ ਘਰੋਂ ਬਾਹਰ ਆ ਗਿਆ ਤੇ ਦੋਹਾਂ ਨੇ ਧਿਆਨ ਨਾਲ ਦੇਖਿਆ ਕਿ ਗੱਡੀ ਵਿੱਚ ਬੈਠੇ ਸ਼ਖਸ ਨੂੰ ਬੇਹੋਸ਼ੀ ਜਿਹੜੀ ਮਹਿਸੂਸ ਹੁੰਦੀ ਪਈ ਸੀ। ਉਹਨਾਂ ਨੇ ਬੇਟੇ ਨੇ ਉੱਚੀ ਆਵਾਜ਼ ਵਿੱਚ ਬੋਲਦਿਆਂ ਉਸ ਨੂੰ ਆਪਣੀ ਗੱਡੀ ਅੱਗੇ ਕਰਨ ਵਾਸਤੇ ਕਿਹਾ, ਪਰ ਕੋਈ ਹੁੰਗਾਰਾ ਨਾ ਮਿਲਿਆ। ਇਸ ਮਗਰੋਂ ਪਰਿਵਾਰ ਨੇ 911 ਤੇ ਕਾਲ ਕਰ ਦਿੱਤੀ। ਮੌਕੇ ਤੇ ਹੀ ਪੁੱਜੀ ਪੀਲ ਰੀਜਨਲ ਪੁਲਿਸ ਦੀ ਅਫਸਰ ਨੇ ਦੱਸਿਆ ਕਿ ਪੈਰਾਮੈਡੀਕਲ ਵੱਲੋਂ ਕਾਫੀ ਯਤਨਾਂ ਮਗਰੋਂ ਉਸ ਸ਼ਖਸ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਗਿਆ। ਪੁਲਿਸ ਮੁਤਾਬਕ ਚਿੰਗੁਆਰ ਕਜੀ ਰੋਡ ਤੇ ਅਤੇ ਸਟੀਲਜ਼ ਐਵਨਿਊ ਨੇੜੇ ਮਿਲ ਸਟੋਰ ਡਰਾਈਵ ਤੇ ਵਾਪਰੀ ਘਟਨਾ ਤੋਂ ਲੋਕ ਸੁਰੱਖਿਆ ਵਾਸਤੇ ਕੋਈ ਖਤਰਾ ਪੈਦਾ ਨਹੀਂ ਹੁੰਦਾ, ਪਰ ਇਲਾਕੇ ਦੇ ਲੋਕਾਂ ਵਿੱਚ ਡਰ ਪੈਦਾ ਹੋਣਾ ਲਾਜ਼ਮੀ ਹੈ। ਉਹਨਾਂ ਅੱਗੋਂ ਕਿਹਾ ਕਿ ਮਾਮਲੇ ਦੀ ਤਹਿ ਤੱਕ ਜਾਣ ਦੇ ਯਤਨ ਕੀਤੇ ਜਾ ਰਹੇ ਗਏ ਹੈ ਤਾਂ ਕਿ ਗੋਲੀਕਾਂਡ ਲਈ ਜ਼ਿੰਮੇਵਾਰ ਸ਼ੱਕੀਆਂ ਦੀ ਪਛਾਣ ਕੀਤੀ ਜਾ ਸਕੇ। ਪੁਲਿਸ ਵੱਲੋਂ ਮਰਨ ਵਾਲੇ ਸ਼ਖਸ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਉਧਰ ਉਹ ਪਰਿਵਾਰਕ ਮੈਂਬਰਾਂ ਜਿਹੜੇ ਘਰ ਦੇ ਗਏ, ਜਿਹਨਾਂ ਬਾਹਰ ਗੱਡੀ ਖੜ੍ਹੀ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਘਟਨਾ ਮਗਰੋਂ ਉਹਨਾਂ ਦੇ ਮਨ ਦੇ ਵਿੱਚ ਇੰਨਾ ਡਰ ਪੈਦਾ ਹੋ ਗਿਆ ਹੈ ਕਿ ਰਾਤ ਨੂੰ ਨੀਂਦ ਵੀ ਨਹੀਂ ਆਈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਬਾਰੇ ਕੋਈ ਵੀ ਜਾਣਕਾਰੀ ਹੋਵੇ ਤਾਂ ਜਾਂਚਕਰਤਾਵਾਂ ਨਾਲ ਸੰਪਰਕ ਕਰੇ। ਦੂਜੇ ਪਾਸੇ ਬਰੈਂਪਟਨ ਮਾਊਂਟੇਨ ਐਂਸ ਰੋਡ ਤੇ ਜੈਡਸਨ ਗੇਟ ਇਲਾਕੇ ਵਿੱਚ ਸ਼ੁੱਕਰਵਾਰ ਸ਼ਾਮ ਗੋਲੀਬਾਰੀ ਦੌਰਾਨ ਇੱਕ ਔਰਤ ਜ਼ਖਮੀ ਹੋ ਗਈ ਸੀ। ਪੁਲਿਸ ਨੇ ਦੱਸਿਆ ਹੈ ਕਿ ਔਰਤ ਦੀ ਹਾਲਤ ਖਤਰੇ ਤੋਂ ਬਾਹਰ ਹੈ। ਦੋ ਸ਼ੱਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਮੌਕੇ ਤੇ ਵਾਰਦਾਤ ਤੋਂ ਫਰਾਰ ਹੋ ਗਏ ਸੀ।